Delivery ਦੌਰਾਨ ਬੱਚੇ ਦੀ ਮੌਤ ਦਾ ਜ਼ਿੰਮੇਵਾਰ ਪਤੀ ਪਤਨੀ ਵੱਲੋਂ ਡਾਕਟਰ ਨੂੰ ਠਹਿਰਾ ਦਿੱਤਾ ਗਿਆ ਹੈ ਤੇ ਸੋਸ਼ਲ ਮੀਡੀਆ ਤੇ ਇਸ ਬਾਰੇ ਪੋਸਟ ਪਾ ਕੇ ਡਾਕਟਰ ਦੇ ਬਾਰੇ ਗੱਲਬਾਤ ਕਰਦੇ ਹੋਏ ਪਤੀ ਪਤਨੀ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਸ਼ਾਮ ਦੇ 4 ਵਜੇ ਤੋਂ ਲੈ ਕੇ 12 ਵਜੇ ਤੱਕ ਪਤਨੀ ਕਲਪਦੀ ਰਹੀ, ਲੇਕਿਨ ਇਸ ਮਾਮਲੇ ਦੇ ਵਿੱਚ ਡਾਕਟਰਾਂ ਵੱਲੋਂ ਲਾਪਰਵਾਹੀ ਵਿਖਾਈ ਗਈ ਤੇ ਪੀੜਤ ਨੇ ਵੀ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੱਚੇ ਦੀ ਮੌਤ ਡਾਕਟਰ ਦੀ ਲਾਪਰਵਾਹੀ ਦੇ ਕਾਰਨ ਹੋਈ ਹੈ।
ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ, ਅਣਗਹਿਲੀ ਨਾਲ ਹੋਈ ਸੀ। ਇਹਨਾਂ ਡਾਕਟਰ ਨੇ ਕੋਈ ਮੇਰੇ ਨਾਲ ਉਹ ਨਹੀਂ ਕਰਿਆ ਸੀ ਦੇਖਭਾਲ, ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ।
ਕੀ ਨਾਮ ਹੈ?
ਸੁਖਮੰਦਰ ਕੌਰ। ਕਿਉਂਕਿ ਜਦ ਉਹਨੇ ਮੈਨੂੰ ਕਿਹਾ ਸੀ ਮਾਛੀਵਾੜੇ ਆਓ, ਅਸੀਂ ਨਹੀਂ ਗਏ ਸੀ। ਬਾਅਦ 'ਚ ਉਹਨੇ ਕਿਹਾ ਕਿ ਨੋਰਮਲ ਤੁਹਾਡਾ ਬੱਚਾ ਹੋਣੇ, ਕੋਈ ਟੈਨਸ਼ਨ ਦੀ ਗੱਲ ਨਹੀਂ ਹੈ। ਅਸੀਂ ਹਸਪੀਟਲ ਗਏ, ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ। ਅਸੀਂ ਪੂਰੇ 8 ਘੰਟਾ ਉੱਥੇ ਪਏ ਰਹੇ। ਮੇਰੇ ਨਾਲ ਬਹੁਤ ਧੱਕਾ ਕਰਿਆ ਇਹਨੇ। ਇੱਦਾਂ ਦੂਜੇ ਬੱਚੇ ਦੇ ਨਾਲ ਨਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ।
ਕਦੋਂ ਸ਼ੁਰੂ ਹੋਇਆ ਸੀ ਇਲਾਜ ਤੁਹਾਡਾ?
ਇਹ ਹੋਇਆ ਸੀ ਮੇਰਾ 5ਵੇਂ ਮਹੀਨੇ 'ਚ। ਮੈਨੂੰ ਪੂਰੇ 9 ਮਹੀਨੇ ਉੱਥੇ ਹੀ ਹੋਇਆ ਮੇਰਾ ਇਲਾਜ।
ਤੇ ਉਸ ਤੋਂ ਬਾਅਦ ਜਦੋਂ ਮਤਲਬ ਪੂਰਾ ਜਦੋਂ ਟਾਈਮ ਆ ਗਿਆ ਸੀ ਡਿਲੀਵਰੀ ਦਾ, ਸਭ ਕੁਝ ਰਿਪੋਰਟਾਂ ਠੀਕ ਸੀ?
ਹਾਂਜੀ। ਹਾਂਜੀ, ਸਾਰੀ ਰਿਪੋਰਟਾਂ ਠੀਕ ਹੈ, ਮੇਰੇ ਕੋਲ ਸਾਰੀ ਰਿਪੋਰਟਾਂ ਹੈ, ਸਾਰਾ ਕੁਝ ਠੀਕ ਸੀ। ਇਹਨਾਂ ਕਿਹਾ ਨੋਰਮਲ ਬੱਚਾ ਹੋਣੇ, ਤੁਸੀਂ ਹਸਪੀਟਲ ਕਰਾ ਲਓ, ਮਾਛੀਵਾੜੇ ਮਿਲੂਗੇ ਸਾਨੂੰ ਤਾਂ ਮਾਛੀਵਾੜੇ ਮਿਲ ਲਓ। ਤਾਂ ਅਸੀਂ ਫਿਰ ਗਏ ਸੀ ਤਾਂ ਇਹਨਾਂ ਕਿਹਾ ਕਿ ਕੋਈ ਮਾਛੀਵਾੜੇ ਮਿਲਣੇ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਨੋਰਮਲ ਬੱਚਾ ਹੋਣੇ ਤੁਹਾਡਾ।
ਜਿਹੜੇ ਤੁਸੀਂ ਕਹਿੰਦੇ ਹੋ 8 ਘੰਟੇ ਬਹੁਤ ਸਾਨੂੰ ਹਰਾਸਮੈਂਟ ਹੋਈ ਹੈ, ਕਿਸ ਤਰੀਕੇ ਦਾ ਉਹਨਾਂ ਤੇ ਅਣਗਹਿਲੀ ਕੀਤੀ ਉਹਨਾਂ ਦਾ?
ਹਾਂਜੀ, ਸਾਡੇ ਨਾਲ ਇੰਨਾ ਕਰਿਆ। ਸਾਨੂੰ ਲੈ ਗਏ, ਨਾ ਕੋਈ ਟੀਕਾ ਨਾ ਕੋਈ ਦਵਾਈ, ਕੁਛ ਵੀ ਨਹੀਂ ਦਿੱਤਾ ਸਾਨੂੰ। ਸਾਨੂੰ ਕਹੇ ਦਰਦ ਲੈ ਜਾਓ, ਬੈਠੇ ਜਾਓ, ਦਰਦ ਲੈ ਜਾਓ, ਉੱਠੇ ਜਾਓ, ਘੁੰਮੇ ਜਾਓ। ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ।
ਇਹ ਡਾਕਟਰ ਆਪ ਆਈ ਸੀਗੀ?
ਇਹ ਉੱਦਣ ਨਹੀਂ ਆਈ ਸੀ, ਪਰ ਉਹੀ ਸੀ ਕਰਮਚਾਰੀ ਸੀ, ਕੋਈ ਸਟਾਫ ਸੀ ਬਸ, ਜਿਹੜਾ ਰਾਤ ਨੂੰ 8 ਵਜੇ ਬਾਅਦ ਆਉਂਦਾ।
ਡਾਕਟਰ।
4 ਵਜੇ ਤੋਂ ਲੈ ਕੇ ਵੀਰ ਜੀ 12 ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ। ਨਾਰਮਲ ਕੇਸ ਸੀਗਾ। ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ, ਪੂਰੇ 9 ਮਹੀਨੇ ਅਸੀਂ ਉਹਨਾਂ ਦੇ, ਜਿੱਦਾਂ ਉਹਨਾਂ ਨੇ ਸਾਨੂੰ ਕਿਹਾ, ਸਕੈਨਾਂ ਵਗੈਰਾ, ਦਵਾਈ, ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ। ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ, ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ, ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ। ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਛੀਵਾੜੇ ਬੁਲਾਉਂਦੇ ਸੀ ਆਪਦੇ ਕੋਲ, ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ, ਉਹ ਕਹਿੰਦੇ ਵੀ ਨਾਰਮਲ ਹੋਣਾ ਆ, ਸਟਾਫ ਤੁਸੀਂ ਉਰੇ ਆ ਜਾਓ, ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ, ਨਾਰਮਲ ਹੋ ਜਾਣਾ ਸਾਰਾ ਕੁਝ। ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ, ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ। ਪਰ ਵੀਰ ਜੀ, ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ। ਜੋ ਕਰਮਚਾਰੀ ਸੀਗੇ ਉੱਥੇ ਦੇ, ਇੱਕ ਸਾਡੀ ਆਸ਼ਾ ਵਰਕਰ ਸੀਗੀ, ਇੱਕ ਸਫਾਈ ਕਰਮਚਾਰੀ ਸੀਗਾ, ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ, ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ। ਜੋ ਸਟਾਫ ਸੀਗਾ ਰਾਤ ਵੇਲੇ, ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ। 12 ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਲੁਧਿਆਣੇ ਗਏ, ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ, ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ। ਹੋਇਆ ਨਾਰਮਲ ਸੀਗਾ, ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ।
ਮਾਮਲਾ ਸਮਰਾਲਾ ਦੇ ਸਰਕਾਰੀ ਹਸਪਤਾਲ ਦਾ ਦੱਸਿਆ ਜਾ ਰਿਹਾ ਹੈ ਤੇ ਸਮਰਾਲਾ ਦੇ ਹੀ ਨਜ਼ਦੀਕੀ ਪਿੰਡ ਬਰਮਾ ਦੇ ਪਤੀ ਪਤਨੀ ਨੇ ਡਾਕਟਰ ਦੇ ਉੱਪਰ ਇਲਜ਼ਾਮ ਲਗਾਏ ਨੇ ਤੇ ਜਦੋਂ ਇਸ ਬਾਰੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਤੋਂ ਬਾਅਦ ਉਹਨਾਂ ਦੇ ਇਹ ਧਿਆਨ ਵਿੱਚ ਆਇਆ ਤਾਂ ਉਹਨਾਂ ਹਸਪਤਾਲ ਦਾ ਰਿਕਾਰਡ ਚੈੱਕ ਕੀਤਾ ਤੇ ਰਿਕਾਰਡ ਦੇ ਵਿੱਚ ਇਹ ਪਾਇਆ ਗਿਆ ਕਿ ਮਰੀਜ਼ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਸੀ ਤਾਂ ਉਸ ਤੋਂ 6 ਘੰਟੇ ਬਾਅਦ ਮਰੀਜ਼ ਦੀ ਡਿਲੀਵਰੀ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਉੱਪਰ ਬੇਵਜ੍ਹਾ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਕਾਰਨ ਪੂਰਾ ਸਟਾਫ ਵੀ ਪਰੇਸ਼ਾਨ ਹੈ।
ਦੇਖੋ ਜੀ, ਪੇਸ਼ੈਂਟ ਸਾਡੇ ਕੋਲ ਸ਼ਾਮੀ 5 ਵਜੇ ਆਇਆ। ਸਟਾਫ ਤੇ ਜਿਹੜਾ ਸਟਾਫ ਔਨ ਡਿਊਟੀ ਸੀਗਾ ਇਵਨਿੰਗ ਵਾਲਾ, ਉਹਨਾਂ ਨੇ 5 ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ 8 ਵਜੇ, ਉਹਨਾਂ ਨੇ ਉਸ ਨੂੰ ਚੈੱਕ ਕੀਤਾ। ਪੇਸ਼ੈਂਟ ਦੀ ਪ੍ਰੋਗਰੈਸ 2 ਫਿੰਗਰ ਲੂਜ਼ ਸੀਗੀ। ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਸਮਝਾਤਾ ਕਿ ਮੈਂ 2 ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ, ਪਰ ਪ੍ਰੋਗਰੈਸ ਉਨੀ ਵਧੀਆ ਨਹੀਂ ਹੋ ਰਹੀ। ਉਹਨੇ 11 ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵਸ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ, ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਹੈ ਨਾ, ਪੇਨਸ ਹੈਗੀਆਂ ਪੇਸ਼ੈਂਟ ਨੂੰ ਤੇ ਹਜੇ 2 ਫਿੰਗਰ ਹੀ ਹੈ, ਇਸ ਕਰਕੇ ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ। ਫਿਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੁਈਨ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰ ਦਿਓ, ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ 11 ਵਜੇ ਰਾਤ ਨੂੰ। ਹਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ, ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ, ਆਹ ਵਾਲੀ ਕੰਡੀਸ਼ਨ ਆ। ਉਹਨਾਂ ਨੇ ਕਿਹਾ ਕਿ ਇਸ ਪੇਸ਼ੈਂਟ ਨੂੰ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰ ਦਿਓ। ਉਹਨਾਂ ਨੇ ਉਸ 11 ਵਜੇ ਪੇਸ਼ੈਂਟ ਨੂੰ ਉੱਥੇ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰਤਾ। ਇਹ ਜਦੋਂ ਇਸ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ, ਫਿਰ ਸਾਨੂੰ ਪਤਾ ਲੱਗਾ ਕਿ ਇੱਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਆ। ਫਿਰ ਅਸੀਂ ਰਿਕਾਰਡ ਕਢਵਾਇਆ। ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੈਂਟ ਰਾਤ ਨੂੰ 11 ਵਜੇ ਰੈਫਰ ਹੋਇਆ ਤੇ ਲੁਧਿਆਣੇ ਸਿਵਲ ਹਸਪੀਟਲ ਦੇ ਵਿੱਚ ਸਵੇਰੇ 4:30 ਵਜੇ ਜਾ ਕੇ ਇਹਨਾਂ ਦੀ ਡਿਲੀਵਰੀ ਹੋਈ, 6 ਘੰਟੇ ਬਾਅਦ।
ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ, ਆਸ਼ਾ ਵਰਕਰ ਸੀ, ਇੱਥੇ ਕੋਈ ਡਾਕਟਰ ਮੌਜੂਦ ਨਹੀਂ ਸੀ, ਕੋਈ ਸਟਾਫ ਨਹੀਂ ਸੀ।
ਨਹੀਂ ਜੀ, ਹਮੇਸ਼ਾ 24 ਘੰਟੇ EMO on duty ਹੁੰਦੇ ਆ। ਹਰੇਕ ਉਹਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ ਤੇ ਸਾਰਾ ਉਸ ਪੇਸ਼ੈਂਟ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਹੋਇਆ। ਰਿਕਾਰਡ ਹੈਗਾ ਮੇਰੇ ਕੋਲ, ਤੁਸੀਂ ਉਸ ਦੀ ਫੋਟੋ ਕਾਪੀ ਲੈ ਸਕਦੇ ਹੋ। ਉਸ ਦੇ ਵਿੱਚ ਪੇਸ਼ੈਂਟ ਨੂੰ ਉਸਨੂੰ ਸਾਰਾ ਤਿੰਨ ਚਾਰ ਵਾਰੀ ਦੇਖਿਆ ਉਸਨੇ ਪੇਸ਼ੈਂਟ ਨੂੰ ਤੇ ਉਸ ਦੇ ਰਿਲੇਟਿਵਸ ਨੂੰ ਉਸ ਦੀ ਪੇਸ਼ੈਂਟ ਦੀ ਫੀਟਲ ਹਾਰਟ ਵਗੈਰਾ ਪ੍ਰੋਪਰ ਸੁਣਾ ਕੇ ਫਿਰ ਉਹਨੂੰ ਭੇਜਿਆ ਉੱਥੇ। ਤੇ ਇਸ ਅਗਰ ਇਹ ਇੱਦਾਂ ਦੇ ਇਲਜ਼ਾਮ ਝੂਠੇ ਲਗਾਉਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਕਹਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਹਾਂ ਤੇ ਸਾਨੂੰ ਸਿਰਫ ਇਹ ਫਿਰ ਵੀ ਇੱਦਾਂ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ 'ਤੇ ਜਾਂ ਨਿਊਜ਼ਪੇਪਰ ਦੇ ਰਾਹੀਂ। ਇਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ।
ਇਸ ਮਾਮਲੇ ਬਾਰੇ ਸਿਵਲ ਹਸਪਤਾਲ ਸਮਰਾਲਾ ਦੇ ਐਸਐਮਓ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਕਿਹਾ ਕਿ ਉਹਨਾਂ ਕੋਲ ਮਾਮਲੇ ਦੀ ਸ਼ਿਕਾਇਤ ਆਈ ਹੈ ਤੇ ਇਸ ਦੀ ਜਾਂਚ ਕੀਤੀ ਜਾਏਗੀ ਤੇ ਜਾਂਚ ਕਰਨ ਤੋਂ ਬਾਅਦ ਹੀ ਕੁਝ ਕਿਹਾ ਜਾ ਸਕੇਗਾ।
ਹਾਂਜੀ, ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਤਰ੍ਹਾਂ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ, ਉਹ ਬੱਚਾ ਇੱਥੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ। ਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਹੈ, ਅਸੀਂ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਹੋਈ, ਉਹ ਕਰਾਂਗੇ।
ਤੁਹਾਨੂੰ ਲਿਖਤੀ ਰੂਪ ਸ਼ਿਕਾਇਤ ਵੀ ਮਿਲੀ ਹੈ ਨਾ ਜੀ?
ਹਾਂਜੀ, ਲਿਖਤ ਰੂਪ 'ਚ ਸ਼ਿਕਾਇਤ ਮਿਲੀ ਹੈ। ਅਸੀਂ ਉਸ ਸ਼ਿਕਾਇਤ ਦੀ ਜਾਂਚ ਕਰਾਂਗੇ। ਜਾਂਚ ਕਰਕੇ ਅਸੀਂ ਜਿਹੜੇ ਬਿਆਨ ਹੈ ਕਲਮਬੰਦ ਕਰਕੇ ਦੇਖਾਂਗੇ, ਜੋ ਵੀ ਉਹਦੀ ਇਨਕੁਆਇਰੀ ਕਮੇਟੀ ਰਿਪੋਰਟ ਹੋਏਗੀ, ਉਹਦੇ ਅਨੁਸਾਰ ਕਾਰਵਾਈ ਕਰਾਂਗੇ।
Jagbani ਟੀਵੀ ਲਈ ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ।